ਵੋਟਾਂ ਬਾਅਦ ਆ ਵੋਟਾਂ ਬਾਅਦ ਲੋਕਤਨ ਨੂੰ ਅੰਪਿਤ ਕਰਦੇ ਕਾਂਗਰਸੀਆਂ ਨੇ ਚੋਣ ਜਾਬਤਾ ਲੱਗਾ ਸਾਡੇ ਤਿਆਰ ਜਮਾ ਨਹੀਂ ਸਾਡੇ ਸਾਰੇ ਪੰਗਾਂ ਜਮਾ ਕਰਦੇ ਜਮਾ ਨਹੀਂ ਇਹ ਸਰਕਾਰ ਦੇ ਸਾਰੇ ਖੁੱਲੇ ਆਨ ਛਰੇਆ ਪੁੰਡਾ ਛਰੇਆ ਇਹਦੀ ਦੱਬ ਚੱਕ ਲੋ ਬੋਇਲਾ ਸਾਹਿਬ ਕੀ ਮੰਗ ਕਰ ਮੁਰਦਾਬਾ ਮੁਰਦਾਬਾ ਇਮਾਨਤ ਕੀ ਮੰਗ ਮੁਰਦਾਬਾ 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 ਜਦੀਪ ਸਾਡੀ ਆ ਮੁਰਦਾਬਾ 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 ਜਦੀਪ ਸਾਡੀ ਆ ਮੁਰਦਾਬਾ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਲੈ ਦਾਰ ਯਾਰ ਮਰਦਾ ਮਰਦਾਬਾਦ ਮਰਦਾਬਾਦ ਆਹੋ ਮੈਂ ਅਸੀਂ ਕੋਈ ਨਹੀਂ ਦੇ ਮੈਂ ਲੈਕਚਰ ਦੇ ਵਿੱਚ ਰਿਆਂ ਅਸੀਂ ਐਸਡੀਪੀ ਦਾ ਪੁੱਤਰ ਨਹੀਂ ਛੱਡਣਾ ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਹੀਂ ਸੀਸੀਟੀਵੀ ਵਿੱਚ ਇਧਰ ਹੋ ਗਿਆ ਜੀ ਆਹ ਹੋ ਗਿਆ ਤੇ ਜਾਂ ਨਾ ਝੂਠੀ ਚਾ ਇਹ ਕੋ ਟੁੱਡੀ ਸਾਡਰ ਲਾ ਕੇ ਲੰਮੇ ਪਏ ਤੇ ਮੈਂ ਤੁਹਾਨੂੰ ਦੱਸਦਾ ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ ਆ ਦੇਖੋ ਕਮਟੇ ਸਾਡੇ ਝੂਟਾ ਪਾ ਕੇ ਲਾ ਜਿੱਦਾ ਟੈਨਸ਼ਨ ਦਾ ਬੰਨਣਾ ਜਾਣੇ ਟੁੱਟਾ ਪਾ ਕੇ ਇਹਨਾਂ ਨੂੰ ਸ਼ਾਦੀ ਨਹੀਂ ਆ ਰਹੀ ਵੇਖਿਆ ਮੇਰੇ ਪੋਨਾ ਮਿਲ ਗਈਆਂ ਵਦਿਆ ਪਿਆ ਸਾਹਮਣੇ ਸਾਡਾ ਕੋਸ਼ਿਸ਼ ਵਦਿਆ ਪਿਆ ਇਹਨਾਂ ਸੱਜਣਾਂ ਤੋਂ ਹੋਰ ਕੀ ਆਵਾਜ਼ ਆਵੇ ਇੱਕ ਤੇ ਸੌ ਸਾਧਿਆ ہزار ਫੇਰ ہزار ਕਰਾਉਂ ਜਾਂਦਾ ਜਾ ਕੇ ਕਰਾ ਲਿਆ ਉੱਥੇ ਬੋਲਿਆ ਇਹਦਾ ਕਿਸਨ ਤੋਂ ਕੀ ਮੰਗ ਕਰਦੇ ਮੈਂ ਲੈਕਚਰ ਦੇ ਵਿੱਚ ਤੋਂ ਮੰਗ ਕਰਦਾ ਤੇ ਸ਼੍ਰੀ ਆਮ ਕਿਤੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ ਉਹਦੀ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਜਨਾਲੇ ਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ ਬੰਦੇ ਲੈ ਕੇ ਆ ਰਿਹਾ ਕੱਲਾ ਸੀ ਮੋਟਰਸਾਈਕਲ ਤੇ ਆਰੇ ਨੂੰ ਢਾ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਇਹ ਬੰਦੇ ਨਹੀਂ ਨਿਕਲਦੇ ਨੇ ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਸ ਨੂੰ ਦੇ ਤਾ ਉਹਦਾ ਖੋਲ ਵੀ ਜਦਾ ਸੀ ਇਹ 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 ਲੋਏ ਲੋਕਤੰਤਰ ਹੈ ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ ਕਿੱਦਾਂ ਸਾਰਾ ਕੁਝ ਹੋ ਰਿਹਾ ਗੁਰਪਾਡ ਦਾ ਵੱਡਿਆ ਤੇ ਗੋਲੀ ਆ ਵੇਖੋ ਲੱਗੀ ਤੇ ਹੱਥ ਆ ਜੇਰ ਬਾਣ ਆ ਤੁਹਾਨੂੰ ਯਾਰ ਪਹਿਲਾਂ ਬਾਣ ਉਹਦੇ ਬਾਣ ਬਈ ਉਹਨਾਂ ਦੀ ਕੋਈ ਜੜੀ ਆ ਆ ਵੇਖੋ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ ਗੁੰਡਾਗਰਦੀ ਜਿਹੜੀ ਕਾਲੀਤਾਲ ਮੇੜੇ ਸੀ ਉਹ ਗੁੰਡਾਗਰਦੀ ਹੋਣਾ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਏ ਇਹ ਲੋਕ ਸ਼ਾਂਤ ਪਸੰਦ ਦੇਜੇ ਤੇ ਪਛੜੀਕ ਲੋਕਾਂ ਨੂੰ ਵਾਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨ ਤਵਾਗੇ ਆ ਪ੍ਰਸ਼ਾਸਨ ਹੈ ਆ ਕੰਮ ਹੈ ਕਿ ਇਹ ਪਿੰਡ ਜੋ ਵੋਟ ਨਹੀਂ ਪੈਣੀ ਇੱਕ ਬੋਲੀ ਪੱਕਾ ਹੈ ਮੈਂ ਚੈਲੰਜ ਕਰਦਾ ਬੜੀ ਤੁਹਾਡੇ ਮਾਂ ਦੇ ਜੇ ਮੇਰੇ ਉੱਗੇ ਰੋਲਖ ਪੈਣ ਚ ਕੰਮ ਦਾ ਧਾਰੀ ਆ ਜੇ ਜੇ ਮੈਂ ਸਿਆਦ ਛੱਡ ਦਾਂਗਾ ਭਾਜੀ ਇਹਨਾਂ ਨੂੰ ਪਤਾ ਹੈ ਦੇਖੋ ਲੋਕ ਲੋਕ ਪਿਆਰ ਕਰਦੇ ਕੰਮਾਂ ਨੂੰ ਜਿਹੜਾ ਲੋਕਾਂ ਦਾ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ ਕੰਮ ਕਰੋ ਲੋਕਾਂ ਦੇ ਵੋਟਾਂ ਆ ਨਾ ਪਿਆਰ ਕਰੋ ਨਹੀਂ ਉਹਨਾਂ ਨੇ ਕਿਹੜਾ ਉਹਨਾਂ ਨੂੰ ਝੂਠਾ ਲੰਮਾ ਬਣਾ ਕੇ ਝੂਠਾ ਆ ਗੋਲੀ ਹੈ ਆ ਗੋਲੀ ਦੇਖ ਲਓ ਕਾਹਦਾ ਕ੍ਰਾਸ ਕਰਾਉਣਗੇ ਜਦੋਂ ਫੇਰ ਸਾਡੇ ਆ ਕੇ ਰੈਲੀ ਹੋ ਜਲਾ ਸਾਡੀ ਰੈਲੀ ਅੱਜ ਉੱਠਣਾ ਹੀ ਨਹੀਂਗਾ ਅੰਤਰ ਦੀ ਹੱਤਿਆ ਵਾ ਇਹਨਾਂ ਦੀ ਰੈਲੀ ਅੱਜ